ਤੇ ਬੰਦਾ ਆਇਆ ਨਹੀਂ ਤੇ ਮਸ਼ੀਨ ਤੇ ਲੱਗਾ ਹੋਣਾ ਹਾਂਜੀ।
ਕਿਹੜੀਆਂ ਰਿਪੋਰਟਾਂ? ਇੱਥੋਂ ਕਰਾਏ ਬਾਬੇ ਦੀਪ ਸਿੰਘ ਤੋਂ ਹੀ, ਬਾ- ਮੇਰੀਆਂ ਨੇ।
ਨਹੀਂ, ਆ ਬਾਬਾ ਦੀਪ ਸਿੰਘ ਵਾਲਿਆਂ ਕੋਲ ਕਰਾਏ ਆ।
ਹਾਂ, ਇਹ ਹੈਗੀਆਂ ਪਰਮਜੀਤ ਕੌਰ ਦੀਆਂ ਕਿ ਪ੍ਰਤਾਪ ਸਿੰਘ ਦੀਆਂ ਨੇ?
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ,
ਪਰਮਜੀਤ ਕੌਰ ਦੀ।
ਹਾਂ, ਇਹ ਮੇਰੀਆਂ ਬਾਬੇ ਦੀਪ ਸਿੰਘ ਕਰਾ ਕੇ ਆ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਫਤਾ ਨਹੀਂ ਹੋਇਆ।
ਨਹੀਂ, ਉਹਨਾਂ ਨੂੰ ਕਹੋ ਕਿ ਸਾਨੂੰ ਪੈਕੇਜ ਵਾਲੀਆਂ ਨਹੀਂ ਚਾਹੀਦੀਆਂ, ਤੁਸੀਂ ਇੱਦਾਂ ਕਰੋ ਸਰਕਾਰੀ ਹਸਪੀਟਲ ਦੇ ਬਾਹਰਲੇ
ਇੱਥੇ ਕਰ ਜੋ ਹੜ੍ਹ
ਫਿਰ ਉਹਨਾਂ ਡਾਕਟਰਾਂ ਕੋਲ ਫਿਰ ਲਿਖਾ ਲੈਂਦੇ ਆ
ਪਾਸੇ।
ਪੀੜਤ
ਨਹੀਂ, ਮੈਂ ਲਿਖ ਦਿੰਦਾ ਵਾਂ।
ਪਿੰਡ ਵਾਲੇ।
ਜਿਹੜੇ ਪਿੰਡ ਨੇ, ਜਿਨ੍ਹਾਂ ਪਿੰਡਾਂ ਦੇ ਵਿੱਚ ਅਜਨਾਲਾ ਇਲਾਕੇ ਦੇ
ਸਰ ਸਰਕਾਰੀ ਹਸਪੀਟਲ ਦਾ ਇੱਕ ਪਹਿਲਾਂ ਗੇਟ ਆਉਂਦਾ ਨਾ,
ਹਾਂਜੀ,
ਵਿੱਚ ਪਾਣੀ ਆਇਆ
ਇੱਕ
ਉਹਦੇ ਕੋਲ ਅੱਗੇ ਵੀ
ਸੀ,
ਅਗਲਾ ਗੇਟ ਆਉਂਦਾ।
ਮੁੰਡੇ ਤੋਂ ਕਰਵਾਈ ਦੇ, ਉਹਦੇ ਕੋਲ ਅੱਗੇ ਵੀ ਕਰਵਾਉਂਦੇ ਆ।
ਹਾਂ, ਉਹ ਲੱਕੜ ਜੀ ਦੀ ਉਹ ਬਣਾਈ ਉਹਨਾਂ ਨੇ।
ਉਹਨਾਂ ਪਿੰਡਾਂ ਦੇ ਵਿੱਚ
ਬਣਾਈ ਉਹਨੇ, ਉਹਦੇ ਕੋਲ ਹੀ
ਹਾਂ, ਉਹਦੇ ਵਿੱਚੋਂ ਕਰਾਓ, ਉਹ
ਮੈਡੀਕਲ ਸੇਵਾਵਾਂ
ਹੁੰਦੀ ਅੱਗੇ ਵੀ ਉਹਦੇ ਕੋਲ।
ਸਰਕਾਰੀ, ਉੱਥੋਂ ਕਰਾਉਣੇ ਤੁਸੀਂ, ਠੀਕ ਹੈ।
ਲੈ ਕੇ ਪਹੁੰਚ ਕਰ ਰਹੇ ਹਾਂ।
ਹਾਂਜੀ, ਅੱਗੇ ਦੋ ਨੰਬਰ ਵਾਲੇ ਕੋਲ ਲਿਖਾ
ਹਾਂਜੀ।
ਤੇ ਅੱਜ ਅਸੀਂ
ਕੇ ਤੇ ਉਹਦੇ ਕੋਲ ਮੈਂ ਕਰਵਾਉਂਦੇ ਰਹੇ ਸਾਰੇ।
ਹੂੰ ਤੁਸੀਂ ਨਾ ਅਜੇ ਗੁਰਦਿਆਂ ਗਰਦਿਆਂ ਦੀ ਦਵਾਈ ਨਾ ਖਾਓ, ਦੁਬਾਰਾ ਟੈਸਟ ਕਰਾਓ।
ਪਹੁੰਚੇ ਹਾਂ ਪਿੰਡ ਲੱਖੂਵਾਲ ਅਜਨਾਲਾ,
ਠੀਕ ਹੈ।
ਹਾਂਜੀ।
ਕਿ ਜੋ ਹੁਣ ਪਾਣੀ ਸਾਰਾ ਲੱਥ ਗਿਆ ਹੈ ਤੇ ਪਾਣੀ ਲੱਥਣ ਤੋਂ ਬਾਅਦ ਬੜੀਆਂ ਛੋਟੀਆਂ-ਛੋਟੀਆਂ ਜਿਹੜੀਆਂ ਬਿਮਾਰੀਆਂ ਉੱਠ ਰਹੀਆਂ ਨੇ
ਇਹ ਚਲੋ ਲਿਖ ਦੋ, ਇੰਨਾ ਹੀ ਤੁਹਾਡੀ ਮਿਹਰਬਾਨੀ। ਦਵਾਈ ਤੇ ਚੱਲ ਮੁੜ ਕੇ ਖਾਈ ਦੀ।
ਤੇ ਇਹ ਮੈਡੀਕਲ ਸੇਵਾਵਾਂ ਸਾਰੀਆਂ ਲੈ ਕੇ ਪਿੰਡ ਲੱਖੂਵਾਲ ਅੱਜ ਪਹੁੰਚੇ ਹਾਂ ਕਿ ਅਸੀਂ ਜਿਹੜੀ ਮਾਨਵਤਾ ਦੀ ਸੇਵਾ ਕਰ ਸਕੀਏ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਆ।
ਨਾ ਸਾਰੇ ਟੈਸਟ ਕਰਾਓ, ਠੀਕ ਹੈ। ਇਹ ਮੇਰਾ ਨੰਬਰ ਹੈ, ਪਿੰਡ ਮੇਰਾ ਕੋਟਲੀ ਸਾਰੰਗਦੇਵ ਦੇ ਨਾਲ ਹੀ।
ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ
ਹਾਂਜੀ।
ਇੱਕ ਵਾਰੀ ਰਿਪੋਰਟਾਂ ਕਰਾ ਕੇ ਤੇ ਫਿਰ ਦਿਖਾਉਣੀਆਂ ਤੇ ਫਿਰ ਘਰੇ ਆ ਕੇ ਵਿਖਾ ਠੀਕ ਹੈ।
ਕਿ ਜਿਵੇਂ ਅਸੀਂ ਪਹਿਲਾਂ ਵੀ ਨਿਭਾਇਆ ਮੋਢੇ ਨਾਲ ਮੋਢਾ ਜੋੜ ਕੇ, ਜੋ ਰਸਤਾਂ ਬਸਤਾਂ, ਰਾਸ਼ਨ, ਹੋਰ ਚ ਘਰ ਦੇ ਵਿੱਚ ਵਰਤਣ ਵਾਲੀਆਂ ਜਿਹੜੀਆਂ ਵਸਤੂਆਂ ਨੇ,
ਦਵਾਈ ਅਜੇ ਕੋਈ ਨਾ ਲਾਓ, ਕਿਉਂਕਿ ਬਿਨਾਂ ਮਤਲਬ ਤੋਂ ਗੁਰਦਿਆਂ ਦੀ ਦੀ ਸ਼ੂਗਰ ਦੀ ਖਾਓ
ਮਤਲਬ ਸ਼ੂਗਰ ਦੀ ਵੀ?
ਉਹ ਸਾਰੀਆਂ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਆਪਣੇ ਪੰਜਾਬ ਵਾਸੀਆਂ ਦਾ।
ਤੁਸੀਂ। ਹਾਂਜੀ। ਰਿਪੋਰਟਾਂ ਤੇ ਮੈਨੂੰ ਸ਼ੱਕ ਹੈ, ਰਿਪੋਰਟਾਂ ਸਹੀ ਨਹੀਂ ਹੈਗੀਆਂ, ਕਿਉਂਕਿ ਵੇਖੋ ਜੇ ਸਾਰੇ ਟੈਸਟ ਆਪਾਂ ਕੱਲਾ ਕੱਲਾ ਕਰਾਈਏ ਨਾ, ਦਸ ਹਜ਼ਾਰ ਦੇ ਟੈਸਟ ਨੇ,
ਤੇ ਹੁਣ ਮੈਡੀਕਲ ਸੇਵਾਵਾਂ ਦੀ ਲੋੜ ਪੈ ਰਹੀ ਆ ਪਿੰਡਾਂ ਦੇ ਵਿੱਚ,
ਹਾਂਜੀ।
ਤੇ ਜਿਹੜਾ ਪੰਜ ਸੌ 'ਚ ਹੀ ਸਾਰੇ ਕਰ ਦਿੰਦਾ, ਹਜ਼ਾਰ 'ਚ ਕਰ ਦਿੰਦਾ,
ਤਾਂ ਜੋ ਅਸੀਂ ਜਿਹੜੇ
ਆਹੋ।
ਕਿੰਨੇ ਕੁ ਹੋਏ ਫਿਰ?
ਰੋਗ ਉੱਠ ਰਹੇ ਨੇ, ਚਮੜੀ ਦੇ ਰੋਗ ਨੇ, ਟਾਈਫਾਇਡ ਹੈ, ਬੁਖਾਰ ਆ, ਖੰਘ, ਜ਼ੁਕਾਮ,
ਤੇਰਾਂ ਸੌ ਰੁਪਏ। ਉਹ ਹੀ ਨਾ, ਉਹ ਸਾਰਾ ਸਾਰਿਆਂ ਨੂੰ ਇੱਦਾਂ ਹੀ ਪ੍ਰਿੰਟ ਕੱਢ ਕੱਢ ਦੇਈ ਜਾਂਦੇ।
ਆਹੋ।
ਉਹ ਅਸੀਂ
ਰਿਪੋਰਟ ਤੇ ਕੋਈ ਟੈਸਟ ਹੁੰਦਾ ਨਹੀਂ।
ਨਹੀਂ, ਚੱਲ ਆਪਾਂ ਉੱਥੋਂ ਕਰਵਾ ਲਾਂਗੇ, ਅੱਗੇ
ਪਿੰਡਾਂ ਵਿੱਚ ਜਾ ਕੇ
ਤੁਸੀਂ ਉੱਥੋਂ ਕਰਾਓ, ਪਤਾ
ਵੀ ਉਹਦੇ ਕੋਲ ਹੀ ਉਹਦੇ
ਮਾਨਵਤਾ ਦੀ
ਕੀ ਹੈ,
ਕੋਲ ਹੀ ਹੁੰਦੇ ਮੁੰਡੇ ਕੋਲ।
ਸੇਵਾ ਕਰ ਸਕੀਏ।
ਉਹ ਸਰਕਾਰੀ ਲੈਬੋਰਟਰੀ ਹੈ, ਉਹ ਸੈਂਪਲ ਲੈ ਲੈਂਦੇ ਨੇ, ਅਗਲੇ ਦਿਨ ਰਿਪੋਰਟ
ਹਾਂ।
ਇਹੋ ਹੀ ਕੁਝ
ਮਿਲਦੀ ਹੈ।
ਇਹ ਵੀ ਤੀਜੇ ਦਿਨ ਹੀ ਇਹਨਾਂ ਦੀ ਹੁੰਦੀ ਆ,
ਹਾਂਜੀ।
ਦੁਨੀਆ ਦੇ ਵਿੱਚ ਅਸੀਂ ਕਰਨ
ਤੀਜੇ ਦਿਨ ਇਹਦੀ ਰਿਪੋਰਟ
ਪਰ ਇਹ
ਵਾਸਤੇ
ਆਈ।
ਪ੍ਰਾਈਵੇਟ ਨੇ ਆ, ਉਹ ਸਰਕਾਰੀ ਜੇ ਗਲਤ ਰਿਪੋਰਟ ਦਿੰਦੇ ਆ ਤੇ ਫਿਰ ਉਹਨਾਂ ਤੇ ਕਾਰਵਾਈ ਹੁੰਦੀ ਹੈ।
ਸਾਡਾ ਫਰਜ਼ ਬਣਦਾ ਕਿ ਅੱਗੇ ਵੱਧ ਕੇ ਅਸੀਂ ਇਹ ਸੇਵਾ ਕਰੀਏ। ਪਿੰਡ ਲੱਖੂਵਾਲ ਅਸੀਂ ਪਹੁੰਚੇ ਹਾਂ ਤੇ ਆਹ ਸਾਡੇ ਪਿੰਡ ਦੇ
ਜਾਂ ਇੱਕ ਉਹ ਪਰਲੇ ਪਾਸੇ ਹੈਗਾ ਜੇ, ਜਿੱਥੇ ਨਾਲੇ ਬਿਜਲੀ ਦਫ਼ਤਰ ਨਹੀਂ ਹੈ,
ਆਹੋ।
ਵਸਨੀਕ ਵੀ ਬੈਠੇ ਨੇ, ਇਹਨਾਂ ਦੇ ਵਿਚਾਰ ਵੀ ਸੁਣਦੇ ਹਾਂ।
ਉੱਥੇ ਜਿਹੜਾ ਭਗਵੰਤ ਮਾਨ ਵੱਲੋਂ ਜਿਹੜਾ ਖੁੱਲਿਆ ਵਾ।
ਆ ਜਾਓ ਅੱਗੇ।
ਹਾਂਜੀ, ਕੀ ਉਹਨੂੰ ਬੋਲਦੇ ਨੇ?
ਬਾਬਾ ਜੀ ਬੋਲੋ, ਦੋ ਸ਼ਬਦ ਬੋਲੋ।
ਹਾਂਜੀ, ਕੇਂਦਰ ਕੇਂਦਰ ਜੇ ਖੋਲੇ ਇਹਨਾਂ ਨੇ।
ਤੁਸੀਂ ਬੋਲੋ।
ਹਾਂਜੀ, ਸੇਵਾ ਕੇਂਦਰ ਜੇ।
ਭਾਈ ਸਾਹਿਬ ਸੇਵਾ ਕਰ ਰਹੇ, ਬਹੁਤ ਸੋਹਣੀ ਜੀ।
ਉੱਥੇ ਤੁਹਾਡਾ ਇੱਕ ਰੁਪਈਆ ਵੀ ਨਹੀਂ ਲੱਗਣਾ ਟੈਸਟਾਂ ਦਾ।
ਇਹ ਹੜ੍ਹ ਪੀੜਤਾਂ ਵਾਸਤੇ ਦਵਾਈਆਂ ਦੇ ਰਹੇ ਨੇ। ਚੰਗਾ ਕੰਮ ਹੈ ਸਾਰਾ ਇਹਨਾਂ ਦਾ, ਜੋ ਵੀ ਹੈਗਾ ਕਰਦੇ।
ਇਹੀ ਟੈਸਟ ਤੁਸੀਂ ਉੱਥੋਂ ਕਰਾ ਲਿਓ ਤੇ ਤੁਹਾਡੇ ਪੈਸੇ ਨਹੀਂ ਲੱਗਣੇ।
ਵਾਹਿਗੁਰੂ ਖਾਲਸਾ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਪਿੰਡ ਪਿੰਡ ਜਾ ਰਹੇ ਹਾਂ ਤੇ ਦਵਾਈਆਂ ਇਸ ਤਰ੍ਹਾਂ ਵਿੱਚ ਕੁਝ ਸਾਨੂੰ ਮੁੱਲ ਵੀ ਲਿਆਉਣੀਆਂ ਪੈਂਦੀਆਂ ਨੇ ਨਾਲ।
ਹਾਂ। ਕਾਹਦੀਆਂ? ਅੱਛਾ।
ਜਿਵੇਂ ਆ ਵੇਖੋ, ਆ ਮੌਸੀ ਦੇ ਕੈਪਸੂਲ ਆ ਪੰਜ ਸੌ ਮਿਲੀਗ੍ਰਾਮ, ਇੱਦਾਂ ਦੀਆਂ ਦਵਾਈਆਂ, ਫਿਰ ਆਹ ਖਾਂਸੀ ਵਾਲੀਆਂ ਨੇ, ਫਿਰ ਆਹ ਸਾਰੇ ਆ ਜਿਹੜੇ ਪੱਤੇ ਨੇ, ਖੰਘ ਜ਼ੁਕਾਮ ਦੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ, ਇਹ ਦਵਾਈਆਂ ਜਿਹੜੀਆਂ ਮੁੱਲ ਲੈ ਕੇ ਆ ਰਹੇ ਹਾਂ ਤੇ ਸੰਗਤ ਵੀ ਵੱਧ ਤੋਂ ਵੱਧ ਜਿਹੜਾ ਸਹਿਯੋਗ ਕਰੇ ਦਵਾਈਆਂ ਦੇ ਵਿੱਚ, ਤਾਂ ਜੋ ਅਸੀਂ ਪਿੰਡ ਪਿੰਡ ਜਾ ਕੇ ਤੇ ਸਾਰੇ ਇਹ ਸੇਵਾਵਾਂ ਜਿਹੜੀਆਂ ਅਸੀਂ ਨਿਭਾ ਸਕੀਏ। ਇਹ ਮਲਟੀਵਿਟਾਮਿਨ ਜਿਹੜੇ ਦਵਾਈ ਆ, ਇਹ ਸਾਰੀਆਂ ਦਵਾਈਆਂ ਜਿਹੜੀਆਂ ਸਾਨੂੰ ਲਿਆਉਣੀਆਂ ਪੈਂਦੀਆਂ ਜਿਉਂ-ਜਿਉਂ ਅੱਗੇ ਅੱਗੇ ਪਿੰਡਾਂ ਵਿੱਚ ਜਾਂਦੇ ਹਾਂ। ਤੇ ਇਹ ਦਵਾਈਆਂ ਦੇ ਵਿੱਚ ਵੀ ਸੰਗਤ ਸਹਿਯੋਗ ਕਰੇ ਤਾਂ ਜੋ ਅਸੀਂ ਮਾਨਵਤਾ ਦੀ ਜਿਹੜੀ ਸੇਵਾ ਕਰ ਸਕੀਏ ਤੇ ਮੈਡੀਕਲ ਕੈਂਪ ਲਾ ਸਕੀਏ।
ਹਾਂਜੀ।
ਚੜ੍ਹਦੀ ਕਲਾ ਜੀ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।